ਸਵਾਗਤ ਆ ਕਿਸਾਨ ਵੀਰੋ ਤੁਹਾਡਾ Kuljit Gill dairy Farm YouTube channel ਤੇ। ਵੀਰੇ, ਆਪਾਂ ਨਾ ਅੱਜ ਤੁਹਾਨੂੰ ਬੱਛੀਆਂ ਦੇ ਹੇ ਬਾਰੇ ਆਪਾਂ ਗੱਲ ਕਰਨੀ ਸੀ। ਬੱਛੀਆਂ ਵਾਸਤੇ ਆਪਾਂ ਹੇ ਬਣਾਇਆ ਸੀ ਅੱਧੇ ਕੁ ਕਿੱਲੇ ਦਾ। ਪਹਿਲਾਂ ਵੀ ਆਪਾਂ ਆਪਣੇ ਚੈਨਲ ਤੇ ਵੀਡੀਓ ਪਾਈ ਸੀਗੀ ਜਦੋਂ ਬਣਾਇਆ ਸੀਗਾ ਇਹ। ਤੇ ਹੁਣ ਆਪਾਂ ਬੱਛੀਆਂ ਨੂੰ ਵਰਤ ਰਹੇ ਹਾਂ। ਹਰੇ ਜਿੱਦਾਂ ਦੇ ਮੁੱਕੇ ਆਪਣੇ ਤਕਰੀਬਨ ਵੀਹ ਤਰੀਕ ਦੇ ਹਰੇ ਖਤਮ ਹੋਏ ਵੇ ਆ ਹਰੇ ਪੱਠੇ। ਆਹ ਜਿਹੜੀਆਂ ਬੱਛੀਆਂ, ਇਹਨਾਂ ਨੂੰ ਥੋੜ੍ਹਾ ਲੇਟ ਸ਼ੁਰੂ ਕੀਤਾ ਸੀ। ਉਧਰ ਜਿਹੜੀਆਂ ਛੋਟੀਆਂ ਬੱਛੀਆਂ, ਉਹਨਾਂ ਨੂੰ ਆਪਾਂ ਨਾਲ ਹੀ ਨਾਲ ਸ਼ੁਰੂ ਕਰਤਾ ਸੀ। ਉਹ ਵੀ ਤੁਹਾਨੂੰ ਬੱਛੀਆਂ ਆਪਾਂ ਦਿਖਾਉਂਦੇ ਹਾਂ ਵਿੱਚ। ਬੱਛੀਆਂ ਲਈ ਇਹ ਬਹੁਤ ਵਧੀਆ ਚੀਜ਼ ਹੈ। ਦੇਖ ਲਓ ਤੁਸੀਂ, ਆਪਾਂ ਕਹਿ ਦਿੰਦੇ ਸੁੱਕੇ ਪੱਠਿਆਂ ਤੇ ਦੇਖ ਲਓ ਕਿਵੇਂ ਖਾ ਰਹੀਆਂ, ਪੂਰੇ ਐਨ ਚਾਅ ਨਾਲ ਖਾ ਰਹੀਆਂ ਪੱਠੇ, ਕਿਉਂਕਿ ਇਹਨਾਂ ਸਾਈਲੇਜ, ਤੂੜੀ ਤੇ ਫੀਡ, ਤਿੰਨ ਚੀਜ਼ਾਂ ਇਹਨਾਂ ਬੱਛੀਆਂ ਨੂੰ ਆਪਣੀਆਂ ਪੈ ਰਹੀਆਂ। ਇਹ ਤਕਰੀਬਨ ਛੇ ਮਹੀਨੇ, ਸੱਤ ਮਹੀਨੇ ਦੇ ਰੇਂਜ 'ਚ ਬੱਛੀਆਂ, ਸਾਢੇ ਪੰਜ, ਛੇ ਤੇ ਸੱਤ, ਤਿੰਨ ਇੱਥੇ ਕੁ, ਜਾਣੀ ਕਿ ਇਹ ਅੱਠ ਬੱਛੀਆਂ ਆਪਣੀਆਂ। ਇਹ ਇਹ ਬਹੁਤ ਵਧੀਆ ਚੀਜ਼ ਹੈ ਬੱਛੀਆਂ ਲਈ, ਪ੍ਰੋਟੀਨ ਇਹਦੇ ਵਿੱਚ ਬਹੁਤ ਹੁੰਦਾ, ਬੱਛੀਆਂ ਦੇ ਵਿੱਚ ਚਮਕ ਵੀ ਵਧੀਆ। ਤਕਰੀਬਨ ਆਪਾਂ ਇਹਨਾਂ ਨੂੰ ਦੋ ਕਿਲੋ ਫੀਡ ਦੇ ਰਹੇ ਹਾਂ ਹੁਣ। ਸੰਜਨਾ ਫੀਡ ਆਪਾਂ ਇਹਨਾਂ ਨੂੰ ਦਿੰਦੇ ਹਾਂ। ਟਰਾਇਲ ਕੀਤਾ ਸੀ ਆਪਾਂ ਸੰਜਨਾ ਫੀਡ ਦਾ, ਉਹ ਚੱਲ ਰਿਹਾ। ਮੈਂ ਕਿਹਾ ਚੱਲ ਅੱਗੇ ਆਪਾਂ ਕਾਰਗਲ ਵਰਤਦੇ ਹੁੰਦੇ ਬੱਛੀਆਂ ਬੈੜਾਂ ਲਈ, ਇਸ ਵਾਰ ਆਪਾਂ ਸੰਜਨਾ ਦਾ ਟਰਾਇਲ ਲਾ ਕੇ ਦੇਖ ਰਹੇ ਹਾਂ ਵੀ ਕੀ ਰਿਜ਼ਲਟ ਆਉਂਦੇ ਆ। ਹਲੇ ਰਿਜ਼ਲਟ ਯਾਨੀ ਕਿ ਹਲੇ ਆਪਾਂ ਕੁਛ ਨਹੀਂ ਕਹਿ ਸਕਦੇ। ਤੇ ਬੱਛੀਆਂ ਦੀ ਤੁਸੀਂ ਗਰੋਥ ਦੇਖ ਲਓ, ਤੁਹਾਨੂੰ ਅੰਦਰ ਹੋ ਕੇ ਵੀ ਆਪਾਂ ਦਿਖਾ ਦਿੰਨੇ ਆ। ਆਹ ਦੇਖ ਸਕਦੇ ਤੁਸੀਂ ਆਪਣੀਆਂ ਬੱਛੀਆਂ। ਆਹ ਬੱਛੀ ਯਾਨੀ ਕਿ ਸਭ ਤੋਂ ਵੱਡੀ ਬੱਛੀ ਆ, ਇੱਕ ਇਹਦੇ ਤੋਂ ਦੋ ਕੁ ਦਿਨ ਵੱਡੀ ਹੋਰ ਆ। ਆਹ ਤਕਰੀਬਨ ਇੱਕ ਮੇਲ ਦੀਆਂ ਆਪਣੀਆਂ ਸਾਰੀਆਂ ਬੱਛੀਆਂ, ਵਧੀਆ ਸੀਮਨ ਦੀਆਂ ਸਾਰੀਆਂ, ਇਹਨਾਂ ਦੀਆਂ ਮਾਵਾਂ ਵਧੀਆ ਇੰਪੋਰਟਡ ਦੀਆਂ। ਆਪਣੇ ਕੋਲ ਸੋਲਾਂ ਕੁ ਬੱਛੀਆਂ, ਸਤਾਰਾਂ ਬੱਛੀਆਂ ਇਹਦੇ, ਤਿੰਨ ਬੱਛੀਆਂ ਆਪਾਂ ਸੇਲ ਕਰਤੀਆਂ ਸੀਗੀਆਂ। ਆਹ ਦੇਖ ਸਕਦੇ ਹੋ ਤੁਸੀਂ ਬੱਛੀਆਂ, ਬੱਛੀਆਂ ਦੀ ਗਰੋਥ ਦੇਖ ਸਕਦੇ ਹੋ, ਚਮਕ ਦੇਖ ਸਕਦੇ ਹੋ। ਵਧੀਆ, ਯਾਨੀ ਕਿ ਹੇ ਦੇ ਨਾਲ ਵਧੀਆ ਗਰੋਥ ਵੀ ਕਰਦੀਆਂ, ਚਮਕ ਵੀ ਬਣਦੀ ਹੈ, ਪ੍ਰੋਟੀਨ ਲੈਵਲ ਜ਼ਿਆਦਾ ਹੋ ਜਾਂਦਾ ਨਾ। ਵਧੀਆ, ਯਾਨੀ ਕਿ ਪ੍ਰੋਟੀਨ ਦੀ ਇਹਨਾਂ ਨੂੰ ਜ਼ਰੂਰਤ ਆ, ਫੈਟ ਦੀ ਬਹੁਤ ਘੱਟ ਜ਼ਰੂਰਤ ਆ ਬੱਛੀਆਂ ਨੂੰ। ਆਪਾਂ ਕਹਿ ਦਿੰਦੇ ਹਾਂ ਮੋਟੀਆਂ ਹੁਣ, ਬਾਹਲੀਆਂ ਮੋਟੀਆਂ ਊਂ ਸੋਹਣੀਆਂ ਲੱਗਦੀਆਂ ਹੁੰਦੀਆਂ, ਪਰ ਉਹ ਬੱਛੀਆਂ ਗੱਭਣ ਰਹਿਣ ਦੇ ਵਿੱਚ ਫਿਰ ਆਪਾਂ ਨੂੰ ਦਿੱਕਤ ਕਰਦੀਆਂ ਨੇ। ਬੱਛੀ ਦਾ ਸਰੀਰ ਥੋੜ੍ਹਾ ਜਿਹਾ ਪਤਲਾ ਹੀ ਹੋਵੇ, ਮਤਲਬ ਐਂ ਨਾ ਹੋਵੇ ਵੀ ਜਮਾਂ ਹੀ ਹੱਡ ਦਿਸੀ ਜਾਣ, ਲਿੱਸੀ ਹੋਵੇ। ਲਿੱਸੀ ਨਹੀਂ ਹੋਵੇ, ਪਤਲੀ ਹੋਣੀ ਚਾਹੀਦੀ ਹੈ। ਲਿੱਸੀ ਤੇ ਪਤਲੀ ਦੇ ਵਿੱਚ ਵੀ ਫਰਕ ਹੁੰਦਾ। ਹੁਣ ਦੇਖੋ ਇਹਨਾਂ ਦੀਆਂ, ਆਹ ਦੇਖੋ ਤੁਸੀਂ ਬੱਛੀ, ਨਾ ਜ਼ਿਆਦਾ ਮੋਟੀ ਨਾ ਪਤਲੀ, ਬਿਲਕੁਲ ਸਹੀ ਸਟੇਜ ਤੇ ਇਹਦੀ ਉਮਰ ਉਮਰ ਤੇ ਇਹਦਾ ਸਰੀਰ ਜਾਣੀ ਕਿ ਬਿਲਕੁਲ ਸਹੀ ਹੈ। ਆਹ ਬੱਛੀਆਂ ਵੀ ਤੁਸੀਂ ਦੇਖ ਲਓ।
ਵਧੀਆ ਪੂਰੇ ਸੀਮਨ ਦੀਆਂ ਬੱਚੀਆਂ ਆ ਆਪਣੀਆਂ। ਤੁਹਾਨੂੰ ਇਹ ਤੋਂ ਛੋਟੀਆਂ ਬੱਚੀਆਂ ਵੀ ਦਿਖਾਉਂਦੇ ਹੁਣ ਆਪਾਂ। ਆਹ ਆਪਣੀਆਂ ਛੋਟੀਆਂ ਬੱਚੀਆਂ, ਤਕਰੀਬਨ ਇਹ ਚਾਰ ਕੁ ਮਹੀਨੇ, ਸਾਢੇ ਚਾਰ ਮਹੀਨੇ ਦੇ ਰੇਂਜ, ਯਾਨੀ ਕਿ ਪੰਜ ਮਹੀਨੇ ਤੋਂ ਥੱਲੇ ਥੱਲੇ ਵਾਲੀਆਂ ਬੱਚੀਆਂ ਇਹ ਆਪਣੀਆਂ ਛੋਟੀਆਂ। ਇੱਧਰੋਂ ਧੁੱਪ ਜੀ ਪੈਂਦੀ ਆ ਥੋੜ੍ਹੀ ਜਿਹੀ, ਹੋ ਸਕਦਾ ਵੀਡੀਓ। ਇਹਨਾਂ ਨੂੰ ਆਪਾਂ ਹਾਲੇ ਤੱਕ ਅਚਾਰ ਬਿਲਕੁਲ ਨਹੀਂ ਦਿੱਤਾ। ਇਹਨਾਂ ਨੂੰ ਪੰਜ ਮਹੀਨੇ ਤੋਂ ਉੱਪਰ ਕਰਕੇ ਆਪਾਂ ਅਚਾਰ ਦੇਣਾ ਇਹਨਾਂ ਨੂੰ। ਹਲੇ ਇਹਨਾਂ ਨੂੰ ਆਪਾਂ ਅਚਾਰ ਬਿਲਕੁਲ ਨਹੀਂ ਦਿੱਤਾ। ਤੂੜੀ ਤੇ ਇਹਨਾਂ ਨੂੰ ਪੱਚੀ ਕਿਲੋ ਫੀਡ, ਦੋ, ਚਾਰ, ਛੇ, ਅੱਠ, ਨੌ ਬੱਚੀਆਂ ਨੂੰ ਪੱਚੀ ਕਿਲੋ ਫੀਡ ਤੇ ਤੂੜੀ ਦਿੰਦੇ ਆ, ਨਾਲ ਆਪਾਂ ਹੇ ਦਿੰਦੇ ਆ ਇਹਨਾਂ ਨੂੰ। ਵਧੀਆ ਇਹਨਾਂ ਦਾ ਸਰੀਰ ਆ, ਕੋਈ ਉਹ ਨਹੀਂ ਹੈਗਾ ਵੀ ਲਿੱਸੀਆਂ ਜਾਂ ਬਾਹਲੀਆਂ ਹਲਕੀਆਂ। ਬਾਕੀ ਆਪਾਂ ਨੂੰ ਰਿਜ਼ਲਟ ਤਾਂ ਹੁਣ ਬਾਅਦ ਦੇ ਵਿੱਚ ਹੀ ਪਤਾ ਲੱਗਦਾ, ਅਸਲ ਪਸ਼ੂ ਜਦੋਂ ਦੁੱਧ ਦਿੰਦਾ ਫਿਰ ਪਤਾ ਲੱਗਦਾ। ਯਾਨੀ ਕਿ ਫਿਲਹਾਲ ਇਹਨਾਂ ਦੀ ਸਿਹਤ ਠੀਕ ਲੱਗ ਰਹੀ ਹੈ। ਆਹ ਦੇਖ ਸਕਦੇ ਤੁਸੀਂ, ਵਧੀਆ ਸੈਕਸਡ ਸੀਮਨ ਦੀਆਂ ਇਹ, ਵਿੱਚ ਵਿੱਚ ਨੋਰਮਲ ਦੀਆਂ ਵੀ ਆ, ਵਧੀਆ ਸੀਮਨ ਦੀਆਂ ਆਪਣੇ ਪੀ ਡੀ ਐਫ ਏ ਦੀਆਂ ਕਾਫੀ ਇਹਦੇ ਵਿੱਚ। ਤੁਸੀਂ ਦੇਖ ਸਕਦੇ ਹੋ ਬੱਚਿਆਂ ਦੀ ਗਰੋਥ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਵੀਰੇ। ਫਿਰ ਆਪਾਂ ਹੋਰ ਵੀਡੀਓ ਵੀ ਕੋਈ ਗੱਲ ਨਹੀਂ ਪਾਇਆ ਕਰਾਂਗੇ, ਗਾਵਾਂ ਦੀ ਵੀਡੀਓ ਵੀ ਆਪਾਂ ਪਾਵਾਂਗੇ। ਤੇ ਆਹ ਦੇਖ ਸਕਦੇ ਹੋ ਤੁਸੀਂ। ਧੰਨਵਾਦ ਵੀਰੇ।